ਮੈਨੂੰ ਦੱਸਦੀ ਜਦੋਂ ਬੋਲਣਾ ਹੋਇਆ ਚੰਗਾ।
ਚੱਲ ਬੋਲ।
ਬਾਈ ਅੱਜ ਆਪਣੇ ਪਿੰਡ ਆਕਲੀਏ ਬਾਜੀ ਸੀਗੀ, ਦੋ ਨੰਬਰਾਂ 'ਚ ਬਾਜੀ ਸੀਗੀ ਆਪਣੀ, ਤਿੰਨਾਂ 'ਚ ਬਾਜੀ ਸਾਂਝੀ ਹੋਈ ਆ। ਹੈਵਨ ਜੰਗੀਆਂ ਨੇ ਦੇ ਨਾਂ ਕਿਤੇ ਕਬੂਤਰ ਸੀਗਾ ਮਨਪ੍ਰੀਤ ਜੰਗੀਆਂ ਨੇ ਦੇ ਘਰੋਂ, ਠੀਕ ਆ ਬਾਈ। ਪਹਿਲਾ ਨੰਬਰ ਬਣਾਇਆ ਕਬੂਤਰੀ ਨੇ, ਬਹੁਤ ਬਹੁਤ ਵਧਾਈਆਂ ਬਾਈ ਇਹਨਾਂ ਨੂੰ। ਆਪਣੇ ਪਿੰਡਾਂ 'ਚ ਬਾਈ ਬਾਜੀ ਹੋਈ ਸੀਗੀ, ਤਿੰਨ ਦੋ ਨੰਬਰਾਂ 'ਚ ਬਾਜੀ ਸੀਗੀ। ਪਹਿਲੇ ਨੂੰ ਹਜ਼ਾਰ ਦੀ ਜਿੱਤ ਪਲੱਸ ਕੱਪ ਤੇ ਦੂਜੇ ਨੂੰ ਸੀਗਾ ਕੱਪ ਤੇ ਪੰਜ ਸੌ ਰੁਪਏ ਦੀ ਜਿੱਤ, ਠੀਕ ਆ। ਤਿੰਨਾਂ ਨਾਮਾਂ 'ਚ ਆਪਣੀ ਇਹਨਾਂ ਨੇ ਬਾਜੀ ਵੰਡ ਲਈ ਸੀਗੀ, ਠੀਕ ਆ। ਇਹਨਾਂ ਨੇ ਬਾਈਆਂ ਨੇ ਬਣਾਇਆ ਦੂਜਾ ਨੰਬਰ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਬਾਈ।
ਬਹੁਤ ਬਹੁਤ ਮੁਬਾਰਕਾਂ ਬਾਈ।
ਮੁਬਾਰਕਾਂ ਬਾਈ। ਬਾਈ ਅੱਜ ਤਿੰਨਾਂ ਕਬੂਤਰਾਂ 'ਚ ਆਕਲ ਕੇ ਬਾਜੀ ਸਾਂਝੀ ਹੋਈ ਸੀਗੀ ਤੇ ਕਾਲੇ ਪੂਛ ਵਾਲੀ ਕਬੂਤਰੀ ਉੱਡੀ ਆ ਭਿੰਦਾ ਗੁਰੂ ਸਰ, ਠੀਕ ਆ। ਇਹਨਾਂ ਦੀ ਕਬੂਤਰੀ ਉੱਡੀ ਆ ਬਾਈ, ਤੀਜਾ ਨਾਮ ਬਣਾਇਆ ਇਹਨਾਂ ਨੇ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ।
ਭੱਜਾ ਜਾਂਦਾ।
ਆ ਆਪਾਂ ਸਨਮਾਨ ਕੀਤਾ ਬਈ ਆਪਣੇ ਪਿੰਡ ਸਤਨਾਮ ਨੂੰ, ਗੰਜੀ ਵਾਲੇ ਨੂੰ। ਇਹਦੇ ਘਰੋਂ ਕਬੂਤਰ ਉੱਡਦੇ ਆ ਬਾਈ, ਇਹ ਘਰੇ ਸਾਹਮਦਾ ਆਪਾਂ ਬਾਜੀਆਂ ਤੇ ਲੈ ਕੇ ਜਾਂਦੇ ਆ। ਇਹਦਾ ਸਨਮਾਨ ਕੀਤਾ ਬਈ ਆਪਾਂ ਤੇ ਅੱਗੇ ਵੀ ਕਰਾਂਗੇ ਬਈ ਆਪਾਂ ਇਹਦਾ ਸਨਮਾਨ, ਸਤਨਾਮ ਗੰਜੀ।
ਬਸ।
ਹਾਂ।
ਕੱਲ ਨੂੰ ਕੋਈ ਐ ਨਾ ਕਹੇ ਵੀ ਉੱਥੇ ਸਾਡਾ। ਸਹੀ ਗੱਲ ਆ ਬਾਈ।